ਅੰਮ੍ਰਿਤਸਰ ਦੇ ਸਥਿਤ ਇੰਦਰਾ ਕਲੋਨੀ 'ਚ ਦੇਰ ਰਾਤ ਹੋਈ ਗੋਲੀਬਾਰੀ, ਸੁਰਿੰਦਰ ਗਾਮਾ ਨਾਮ ਦਾ ਵਿਅਕਤੀ ਗੰਭੀਰ ਜ਼ਖਮੀ। ਜੀ ਹਾਂ, ਦੱਸ ਦਈਏ ਕਿ ਇਹ ਘਟਨਾ ਅੰਮ੍ਰਿਤਸਰ ਦੇ ਝਬਾਲ ਰੋਡ ਇੰਦਰਾ ਕਲੋਨੀ ਤੋਂ ਸਾਹਮਣੇ ਆਈ ਹੈ, ਜਿੱਥੇ ਕੁਝ ਨੌਜਵਾਨਾਂ ਨੇ ਰਾਤ ਨੂੰ ਸੁਰਿੰਦਰ ਗਾਮਾ ਨਾਮ ਦੇ ਵਿਅਕਤੀ ਤੇ ਗੋਲੀਆਂ ਚਲਾ ਉਸ ਨੂੰ ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰ ਦਿੱਤਾ ਹੈ। ਉੱਥੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਉਸ ਦਾ ਇਲਾਜ ਚੱਲ ਰਿਹਾ ਹੈ, ਜਿੱਥੇ ਪੁਲਿਸ ਘਟਨਾ ਦੀ ਜਾਂਚ ਕਰ ਰਹੀ ਹੈ। ਉੱਥੇ ਪੀੜਿਤ ਪਰਿਵਾਰ ਇਨਸਾਫ ਦੀ ਗੁਹਾਰ ਕਰ ਰਿਹਾ ਹੈ। ਇਸ ਬਾਰੇ ਗੱਲਬਾਤ ਕਰਦਿਆਂ ਪੀੜਿਤ ਨੌਜਵਾਨ ਆਸ਼ੂ ਤੇ ਸਥਾਨਕ ਨਿਵਾਸੀ ਜਸਕਰਨ ਨੇ ਦੱਸਿਆ ਹੈ ਕਿ ਸੰਨੀ ਚਾਵਲਾ, ਲਵ ਲੁਹਾਰਾ ਤੇ ਵੀਰੂ ਉਹਨਾਂ ਦੇ ਘਰ ਆਏ ਤੇ ਗੋਲੀਆਂ ਚਲਾ ਦਿੱਤੀਆਂ। ਇਸ ਸਮੇਂ ਆਸ਼ੂ ਦੇ ਨਾਲ ਗੱਲਬਾਤ ਸ਼ੁਰੂ ਹੋਈ, ਜਿਸ ਤੇ ਉਸ ਨੂੰ ਸ਼ੱਕ ਸੀ ਕਿ ਉਸਨੇ ਉਸ ਨੂੰ ਕਿਸੇ ਮਾਮਲੇ ਦੇ ਵਿੱਚ ਫਸਾਇਆ, ਜਿਸ ਕਾਰਨ ਗੁੱਸੇ ਦੇ ਵਿੱਚ ਆ ਕੇ ਉਸਨੇ ਗੋਲੀਆਂ ਚਲਾ ਦਿੱਤੀਆਂ। ਉੱਥੇ ਹੀ ਮੌਕੇ ਤੇ ਦੂਜੇ ਪਾਸੇ ਪਹੁੰਚੀ ਪੁਲਿਸ ਪਾਰਟੀ ਨੇ ਕਿਹਾ ਹੈ ਕਿ ਉਹ ਹਕੀਮਾ ਥਾਣੇ ਤੋਂ ਆਈ ਹੈ ਅਤੇ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਸੁਰਿੰਦਰ ਉਰਫ ਗਾਮਾ ਨੂੰ ਝਬਾਲ ਰੋਡ ਇੰਦਰਾ ਕਲੋਨੀ ਵਿਖੇ ਗੋਲੀ ਮਾਰ ਦਿੱਤੀ ਗਈ ਹੈ ਅਤੇ ਮੌਕੇ ਤੇ ਜਾਂਚ ਕਰਕੇ ਬਣਦੀ ਕਾਰਵਾਈ ਕੀਤੀ ਜਾਵੇਗੀ। ਫਿਲਹਾਲ ਹੋਰ ਕੀ ਕੀ ਕਿਹਾ ਹੈ, ਤੁਸੀਂ ਵੀ ਸੁਣੋ।
ਕੀ ਮਾਮਲਾ?
ਮੇਰਾ ਨਾਮ ਭਾਈ ਆਸ਼ੂ ਤੇ ਮੈਂ ਇੱਧਰੋਂ ਭਾਈ ਆਇਆ ਤੇ ਮੈਨੂੰ ਇੱਥੇ ਖੜਾ ਸੀ ਮੈਂ, ਤੇ ਇਹਨੇ ਆਵਾਜ਼ ਮਾਰੀ ਮੈਨੂੰ ਤੇ ਆਵਾਜ਼ ਮਾਰੀ ਤੇ ਮੈਂ ਖਲੋ ਗਿਆ ਵਾਂ।
ਜੀ। ਅੱਛਾ।
ਇਹ ਉੱਧਰੋਂ ਭੱਜਾ ਆਇਆ, ਆਂਦਾ ਸ਼ੂਟ ਹੀ ਇਹ ਮੇਰੇ ਗਲ ਪੈ ਗਏ ਆ। ਮੁੰਡਾ ਆਪਣੇ ਇੱਥੇ ਕੌਂਸਲਰ ਦੇ ਇਲੈਕਸ਼ਨ ਲੜਿਆ ਵਾ, ਉਹਨੇ ਆ ਕੇ ਵਿੱਚ ਛਡਾਇਆ ਵਾ, ਕਹਿੰਦਾ ਛੱਡ ਦਿਓ, ਛੱਡ ਦਿਓ। ਉਨੀ ਦੇਰ 'ਚ ਮਗਰੋਂ ਪੰਜ ਸੱਤ ਜਣੇ ਹੋਰ ਆਏ ਆ। ਉੱਧਰੋਂ ਰਾਜੇ ਵੀਰ ਹੋਣਾ ਨੇ ਬੂਹਾ ਖੋਲ੍ਹਿਆ ਵਾ। ਇਹ ਉਹਨਾਂ ਬੂਹਾ ਖੋਲ੍ਹਿਆ ਤੇ ਮੈਂ ਅੰਦਰ ਨੂੰ ਵੜਿਆ ਵਾ। ਇਹ ਮੈਨੂੰ ਖਿੱਚ ਕੇ ਬਾਹਰ ਨੂੰ ਖਿ- ਖਿੱਚਣ ਡੇ ਸੀ। ਉਨੀ ਦੇਰ 'ਚ ਮਗਰੋਂ ਇਹਨਾਂ ਨੇ ਵੈਪਨ ਕੱਢੇ, ਇਹਨਾਂ ਨੇ ਸ਼ੂਟ ਹੀ ਅੱਗੋਂ ਗੋਲੀਆਂ ਚਲਾਉਣੀਆਂ ਚਾਲੂ ਕਰਤੀਆਂ।
ਕੀ ਤੁਹਾਡਾ ਕਾਰਨ ਕੀ ਹੈ ਝਗੜੇ ਦਾ?
ਕਾਰਨ ਭਾਈ ਕੁਛ ਨਹੀਂ, ਇਹ ਪਿੱਛੇ ਹੀ ਇਹਨੂੰ ਚੁੱਕਿਆ ਗਿਆ ਸੀ, ਇਹਨੂੰ ਸੀਏ ਸਟਾਫ ਪੁਲਿਸ ਨੇ ਚੁੱਕ ਲਿਆ ਸੀ। ਇਹ ਕਹਿੰਦਾ ਜੀ ਮੈਨੂੰ ਤੁਸੀਂ ਚੁਕਾਇਆ ਵਾ।
ਉਹਦੀ ਖੁੰਦਕ ਕਰਕੇ।
ਉਸ ਖੁੰਦਕ ਕਰਕੇ ਆ ਕੇ ਮੇਰੇ ਗਲ ਪੈ ਗਏ।
ਇਹ
ਤੇ ਹੋਰ ਕੀ ਮਾ- ਕਿੰਨੀਆਂ ਗੋਲੀਆਂ ਚੱਲੀਆਂ?
ਗੋਲੀਆਂ ਭਾਈ ਪੰਜ ਛੇ ਚਲਾਈਆਂ।
ਤੇ ਤੁਹਾਡੇ ਤੇ ਸਿੱਧੇ ਵਾਰ ਕੀਤੇ ਜਾਂ ਕਿੱਦਾਂ?
ਮਾਰੀਆਂ ਚ ਮਾਰੀਆਂ ਸਿੱਧੀਆਂ ਭਾਈ। ਉਹ ਚਲੋ ਮਗਰ ਇਹ ਖਲੋਤੇ ਹੋਏ ਵੀਰ ਹੋਣੇ, ਮੈਂ ਉੱਥੋਂ ਇਸ ਤਰ੍ਹਾਂ ਸਾਈਡ ਤੇ ਹੋ ਗਿਆ, ਉਹ ਵੀਰ ਹੋਣਾ ਦੇ ਵੱਜ ਗਈ।
ਅੱਛਾ, ਮੇਨ ਤੁਹਾਡੇ ਨਾਲ ਝਗੜਾ ਉਹਨਾਂ ਦਾ?
ਹਾਂਜੀ।
ਤੇ ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਕੋਲ?
ਮੰਗ ਇਹੋ ਕਰਦੇ ਆ ਸਰ, ਸਾਰਿਆਂ ਨੂੰ ਫੜਿਆ ਜਾਵੇ, ਪੂਰਾ ਇਨਸਾਫ ਮਿਲੇ ਸਾਨੂੰ, ਇਹਨਾਂ ਦੇ ਪਰਚਾ ਦਿੱਤਾ ਜਾਵੇ।
ਤੇ ਤੁਸੀਂ ਕੋਈ ਪੁਲਿਸ ਨੂੰ ਇਤਲਾਹ ਦਿੱਤੀ ਸੀ ਉਹਨਾਂ ਦੇ ਖਿਲਾਫ ਕੋਈ ਇਦਾਂ ਦੀ ਕਿ ਜਾਂ ਮਾੜੇ ਕ- ਅਨਸਰਾਂ ਦੇ ਖਿਲਾਫ?
ਇਹਨਾਂ
ਪੁਲਿਸ ਵੀ ਕਹਿੰਦੀ ਹੈ ਕਿ ਸਾਨੂੰ ਇਤਲਾਹ ਦਿਓ ਜਿਹੜੇ ਮਾੜੇ ਕੰਮ ਕਰਦੇ ਆ।
ਨਹੀਂ ਸਰ।
ਉਹ ਪਹਿਲਾਂ ਹੀ ਮਤਲਬ ਪਹਿਲਾਂ ਫੜਿਆ ਗਿਆ ਹੈ।
ਪਹਿਲਾਂ ਇਹਨੂੰ ਦਸ ਪੰਦਰਾਂ ਦਿਨ ਪਹਿਲਾਂ ਚੁੱਕਿਆ ਸੀ, ਇਸੇ ਚੱਕਰ 'ਚ ਹੀ ਇਹਨੂੰ ਕਿਤੇ ਪੁਲਿਸ ਨੇ ਪਿਸਤੌਲਾਂ ਪਸਤਾਲਾਂ ਦੇ ਚੱਕਰ 'ਚ ਹੀ ਇਹ ਉਸ ਉਹ ਖੋਰ ਰੱਖਦਾ ਸੀ ਕਿਸ ਦਾ ਕਿ ਤੂੰ ਮੈਨੂੰ ਫੜਾਇਆ। ਇਹ ਨਾਲ ਸਮਾਨ ਸਮੂਨ ਵੇਚਦੇ ਆ ਇੱਥੇ ਇਲਾਕੇ 'ਚ।
ਸਮਾਨ ਵੇਚਦਾ ਨਾ ਨਾਲ ਨਾਲ।
ਸਨੀ ਚਾਵਲਾ ਕੰਮ ਕਰਾਉਂਦਾ ਇਹਦੇ ਕੋਲ, ਸਾਰਾ ਸਮਾਨ ਦਾ ਕੰਮ ਕਰਦੇ ਨਾਲ ਲਵ ਲਾਰੇ ਹੋਣੇ।
ਕੀ ਮਾਮਲਾ ਜਿਹੜਾ ਇੱਥੇ ਗੋਲੀ?
ਮੇਰਾ ਨਾਮ ਸਰ ਜਸਕਰਨ ਸਿੰਘ ਉਰਫ ਰਾਇਆ ਪੱਕਾ, ਤੇ ਮੇਰੇ ਘਰ ਸੰਨੀ ਚਾਵਲੇ ਹੋਣੀ, ਲਵ ਲਾਰਾ ਤੇ ਇੱਕ ਵੀਰੂ ਆ ਸਾਡੇ ਇੰਦਰਾ ਕਲੋਨੀ ਦਾ, ਉਹ ਮੁੰਡਾ ਸੀ ਇੱਕ ਆਸ਼ੂ ਸਾਡੇ ਮੁਹੱਲੇ ਦਾ, ਉਹਨੂੰ ਬੂਹੇ 'ਚ ਕੁੱਟ ਰਹੇ ਸੀ। ਅਸੀਂ ਆਪਣੇ ਘਰ ਦੇ ਅੰਦਰ ਡਰਿੰਕ ਕਰ ਰਹੇ ਸੀ, ਅਸੀਂ ਕਿਹਾ ਪਤਾ ਨਹੀਂ ਕੀ ਹੋ ਗਿਆ। ਉਹ ਸਾਡੇ ਬੂਹੇ ਦੇ ਨਾਲ ਉਹ ਮੁੰਡੇ ਨੂੰ ਟੱਕਰਾਂ ਮਰਵਾ ਰਹੇ ਸੀ, ਲ- ਆ- ਆਸ਼ੂ ਨੂੰ ਆਸ਼ੂ ਨੂੰ ਠੀਕ ਆ ਜੀ।
ਨਾਲ ਛੁਰੀ ਵੀ।
ਇੱਕ ਮੂਰਾ ਮੁੰਡਾ ਵੀਰੂ, ਉਹਦੇ ਚਪੇੜਾਂ ਮਾਰ ਰਿਹਾ ਸੀ, ਅਸੀਂ ਛਡਾਣ ਆਏ, ਉਹਨੇ 'ਚ ਉਹਨਾਂ ਨੇ ਉਹ ਮੁੰਡਾ ਡਰਦੇ ਮਾਰੇ ਸਾਡੇ ਅੰਦਰ ਚਲ ਗਿਆ, ਜਿਹੜਾ ਮੁਹੱਲੇ ਦਾ ਮੁੰਡਾ ਆਸ਼ੂ ਸੀ, ਠੀਕ ਹੈ। ਲਵ ਲਾਰਾ, ਵੀਰੂ ਤੇ ਚਾਰ ਪੰਜ ਮੁੰਡੇ ਅਣਪਛਾਤੇ ਸੀ, ਉਹਨਾਂ ਨੇ ਕੱਢ ਕੇ ਸਿੱਧੀਆਂ ਸਰ ਗੋਲੀਆਂ ਚਲਾਤੀਆਂ। ਅਸੀਂ ਬੂਹਾ ਖੋਲ੍ਹਿਆ, ਅਸੀਂ ਕਿਹਾ ਭਾਈ ਰੁਕ ਜਾਓ, ਰੁਕ ਜਾਓ, ਕੀ ਗੱਲ ਹੋ ਗਈ ਆ? ਉਹਨਾਂ ਨੇ ਤੇ ਦੋ ਮੁੰਡੇ ਸੀ ਹੋਰ ਵਿੱਚ ਜਿਹੜੇ ਨਾਲ ਉਹਨਾਂ ਦੇ ਅਣਪਛਾਤੇ, ਉਹਨਾਂ ਸਿੱਧੀਆਂ ਗੋਲੀਆਂ ਸਰ ਮਾਰੀਆਂ, ਪੰਜ ਗੋਲੀਆਂ ਚੱਲੀਆਂ ਨੇ। ਇੱਕ ਮੇਰੇ ਬ੍ਰਦਰ ਤੇ ਵੱਜੀ ਆ ਸੁਰਿੰਦਰ ਸਿੰਘ ਦੇ, ਤੇ ਇੱਕ ਮੁੰਡਾ ਵੀਰ ਆਪਣਾ ਕੋਈ ਬੰਟੀ, ਉਹ ਵੀ ਇਸਲਾਮਾਬਾਦ ਦਾ ਹੀ ਆ, ਉਹ ਸਾਡੇ ਘਰ ਆਇਆ, ਆਪਾਂ ਡਰਿੰਕ ਡਰੁੰਕ ਕਰਨ ਦੇ ਬਹਿ ਗਏ, ਤੇ ਇੱਕ ਉਰੇ ਵੱਜੀ ਆ ਕੰਨ ਤੇ, ਸੱਜੇ ਕੰਨ ਤੇ। ਤੇ ਸਰ ਅਸੀਂ ਚਾਹੁੰਦੇ ਹਾਂ ਕਿ ਸਾਡੀ ਮੰਗ ਪੂਰੀ ਕੀਤੀ ਜਾਵੇ ਕਿ ਸਾਨੂੰ ਪੁਲਿਸ ਪ੍ਰਸ਼ਾਸਨ ਕੋਲ ਇਨਸਾਫ ਮਿਲੇ ਤੇ ਸਾਨੂੰ।
ਕਾਰਨ ਕਾਰਨ ਕੋਈ ਪਤਾ ਲੱਗਾ ਝਗੜੇ ਦਾ?
ਕਾਰਨ ਸਰ ਇਹੋ ਹੈ ਜੀ, ਉਹ ਮੁੰਡਾ ਵਾ ਇੱਕ ਆਸ਼ੂ, ਉਹਦੇ ਨਾਲ ਕਿਤੇ ਵੀਰੂ ਦੀ ਲਾਗ ਡਾਟ ਸੀ, ਤੇ ਅਸੀਂ ਤੇ ਚਲੋ ਮੁਹੱਲੇਦਾਰ ਆ, ਅਸੀਂ ਕਿਹਾ ਚੱਲ ਮੁਹੱਲੇਦਾਰੀ ਹੈ ਕਿ ਆਪਾਂ ਆਪਣੇ ਘਰ 'ਚ ਕੈਮਰੇ 'ਚ ਵੇਖਿਆ ਵਾ, ਤੇ ਉਹ ਵੇਖਿਆ ਤੇ ਉਹਨੂੰ ਕੁੱਟਣ ਦੇ ਸੀ, ਅਸੀਂ ਛਡਾਣ ਆਏ ਆ, ਤੇ ਉਹਨੇ ਚਿਰ 'ਚ ਉਹਨਾਂ ਨੇ ਮੁੰਡਿਆਂ ਕਿਤੇ ਵਾਧੇ ਘੱਟ ਜੇ ਪਤਾ ਨਹੀਂ ਕਿਤੇ ਕੀ ਖਾਧਾ ਪੀਤਾ ਸੀ, ਤੇ ਵੀਰੂ ਨੇ ਤੇ ਉਹ ਨਾਲ ਜਿਹੜੇ ਅਣਪਛਾਤੇ ਮੁੰਡੇ ਵਿੱਚ ਨਾਲ ਉਹਨਾਂ ਸਰ ਗੋਲੀਆਂ ਚਲਾਤੀਆਂ, ਨਾਲ ਸੰਨੀ ਚਾਵਲਾ ਸੀ।
ਲੰਮੇ ਦਾਰੇ ਦਾ ਮੁੰਡਾ।
ਹਾਂਜੀ ਸਰ।
ਹੁਣ ਕੀ ਮੰਗ ਕੀ ਕਰਦੇ?
ਮੰਗ ਸਰ ਅਸੀਂ ਇਹੋ ਚਾਹੁੰਦੇ ਹਾਂ ਕਿ ਸਾਡੇ ਭਰਾ ਨੂੰ ਇਨਸਾਫ ਮਿਲੇ। ਇਹ ਜਿਹੜੇ ਦੋਸ਼ੀ ਹੈ, ਅੱਜ ਕੱਲ੍ਹ ਰਿਵਾਲਵਰ ਬਹੁਤ ਲੋਕੀ ਲੈ ਕੇ ਘੁੰਮ ਰਹੇ ਨੇ। ਮੈਂ ਪੰਜਾਬ ਪੁਲਿਸ ਨੂੰ, ਆਪਣੇ ਸੀ ਐਮ ਭਗਵੰਤ ਮਾਨ ਜੀ ਨੂੰ ਕਹਿਣਾ ਚਾਹੁੰਦਾ ਕਿ ਇਹ ਜੋ ਕੁਛ ਹੋ ਰਿਹਾ, ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ। ਅੱਵਲ ਤਾਂ ਇਹਨਾਂ ਦੀਆਂ ਜ਼ਮਾਨਤਾਂ ਹੀ ਨਾ ਲਿੱਤੀਆਂ ਜਾਣ ਜਿਨ੍ਹਾਂ ਕੋਲ ਰਿਵਾਲਵਰ ਫੜਿਆ ਜਾਂਦਾ ਦੋ ਦੋ ਸਾਲ। ਜੇ ਸੀ ਐਮ ਸਾਹਿਬ ਕਰ ਸਕਦੇ ਨੇ, ਪੰਜਾਬ ਪੁਲਿਸ ਕਰ ਸਕਦੀ ਹੈ, ਤੇ ਇਹੋ ਕੁਛ ਕਰੇ, ਜਿਹਦੇ ਕੋਲ ਰਿਵਾਲਵਰ ਫੜਿਆ ਜਾਵੇ, ਦੇਸੀ ਫੜਿਆ ਜਾਵੇ ਜਾਂ ਦੂਜਾ ਫੜਿਆ ਜਾਵੇ, ਉਹਨੂੰ ਦੋ ਦੋ ਸਾਲ ਉਹ ਬਰੀ ਨਾ ਉਹ ਨਾ ਦਿੱਤੀ ਜਾਵੇ, ਜ਼ਮਾਨਤ ਨਾ ਦਿੱਤੀ ਜਾਵੇ।
ਕੀ ਲੱਗਦਾ ਨਹੀਂ ਕਿ ਫਾਂਸੀ ਦੀ ਸਜ਼ਾ ਦੇਣੀ ਚਾਹੀਦੀ ਹੈ ਜੀ?
ਦੇਣੀ ਚਾਹੀਦੀ ਸਰ, ਪੂਰੀ ਦੇਣੀ ਚਾਹੀਦੀ ਹੈ। ਆਤੰਕੀ ਬਸ ਸਰ ਫੈਲਿਆ ਹੋਇਆ ਵਾ, ਦੋ ਦਿਨਾਂ ਬਾਅਦ ਸਰ ਅੱਜ ਕੱਲ੍ਹ ਪੰਜੀ ਚੁਰੰਜਾ ਨਾੜ ਦੇ ਵਿੱਚ ਸਰ ਪੰਦਰਾਂ ਦਿਨਾਂ ਬਾਅਦ ਜ਼ਮਾਨਤ ਹੁੰਦੀ ਹੈ। ਮੈਂ ਜੱਜ ਸਾਹਿਬਾਂ ਨੂੰ ਵੀ ਕਹਿਣਾ ਚਾਹੁੰਦਾ ਹਾਂ ਕਿ ਇਹਨਾਂ ਦੀ ਘੱਟੋ ਘੱਟ ਦੋ ਦੋ ਸਾਲ ਇਹਨਾਂ ਨੂੰ ਜ਼ਮਾਨਤ ਨਾ ਦਿੱਤੀ ਜਾਵੇ। ਜਿੱਥੇ ਮਰਜ਼ੀ ਸਰ ਗੋਲੀ ਚਲਾਉਂਦੇ ਨੇ, ਪੰਦਰਾਂ ਦਿਨਾਂ ਬਾਅਦ ਹੀ ਬੇਲਾ ਕਰਾ ਕੇ ਬਾਹਰ ਆ ਜਾਂਦੇ ਨੇ। ਮੈਨੂੰ ਸਮਝ ਨਹੀਂ ਆ ਰਹੀ ਕਿ ਸਾਡੇ ਪੰਜਾਬ 'ਚ ਕੀ ਹੋ ਰਿਹਾ।
ਤੇ ਹੁਣ ਤੁਹਾਡੇ ਬ੍ਰਦਰ ਦੀ ਹਾਲਾਤ ਕਿਹੋ ਜਿਹੇ?
ਬ੍ਰਦਰ ਦੇ ਹਾਲਾਤ ਫਿਲਹਾਲ ਦੀ ਘੜੀ ਆਪਾਂ ਚੱਲੇ ਹਸਪੀਟਲ ਦਾ ਛੱਡ ਕੇ ਆਇਆ ਮੈਂ, ਤੇ ਪੰਜਾਬ ਪੁਲਿਸ ਆਈ ਸੀ ਸਾਡੇ ਗੇਟ ਘੀਮਾ ਥਾਣੇ ਦੀ, ਮੈਡਮ ਜੀ ਨੇ ਬੰਦੇ ਘੱਲੇ ਸੀ ਆਪਣੇ, ਮੈਡਮ ਮਨਜੀਤ ਕੌਰ ਜੀ ਨੇ। ਚਲੋ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਜਿਹਨੇ ਉਹਨਾਂ ਨੇ ਮੌਕੇ 'ਤੇ ਪੁਲਿਸ ਘੱਲੀ ਹੈ, ਠੀਕ ਹੈ ਜੀ। ਉਹ ਵੀ ਹੁਣ ਮੌਕੇ 'ਤੇ ਅਮਨਦੀਪ ਹਸਪੀਟਲ ਡਿਪਟੀ ਸਾਹਿਬ ਵੀ ਆਉਣਗੇ ਆਪਣੇ, ਤੇ ਮੈਡਮ ਜੀ ਆਪਣੇ ਅਮਨਦੀਪ ਹਸਪੀਟਲ ਪਹੁੰਚਣ ਲੱਗੇ ਨੇ।
ਠੀਕ।
ਠੀਕ।
ਦੱਸ ਕੇ ਔਰ ਕੀ ਮੰਗ?
ਮੇਰਾ ਨਾਮ ਚੀਨਾ ਹੈ ਤੇ ਮੈਂ ਉੱਪਰ ਫੋਨ ਤੇ ਗੱਲ ਕਰਦੀ ਪਈ ਹਾਂ ਆਪਣੀ ਮੰਮੀ ਨਾਲ, ਤੇ ਮੈਂ ਕੋਠਾ ਸਾਰਾ ਕੁਝ ਵੇਖਿਆ।
ਜੀ।
ਦਾਰੇ ਦਾ ਮੁੰਡਾ ਦਾਰਾ ਤੇ ਨਾਲ ਪੰਜ ਜਣੇ ਹੋਰ ਹੀ। ਦਾਰੇ ਦਾ ਮੁੰਡੇ ਛੁਰੀ ਲੈ ਕੇ ਤੇ ਆਸ਼ੂ ਭਾਰੇ ਮਾਰਨ ਦਿਆ ਸੀ ਇੱਥੇ, ਤੇ ਅੰਦਰੋਂ ਦਰਵਾਜ਼ਾ ਖੋਲਿਆ ਇਹਨਾਂ ਨੇ ਤੇ ਨਾਲ ਹੀ ਇਹਨਾਂ ਨੇ ਰੈਫਰ ਕੱਢ ਕੇ ਤੇ ਗੋਲੀਆਂ ਛੱਡਤੀਆਂ। ਪੰਜ ਗੋਲੀਆਂ ਚਲਾਈਆਂ ਇਹਨਾਂ ਨੇ।
ਦਾਰਾ ਕਿੱਥੋਂ ਦਾ ਰਹਿਣ ਵਾਲਾ ਜੀ?
ਇਹ ਵੇਖੋ ਤਿੰਨ ਨੰਬਰ ਗਲੀ।
ਗਲੀ ਨੰਬਰ ਚਾਰ।
ਵੀਰੂ ਵੀਰੂ ਜੀ, ਵੀਰੂ।
ਵੀਰੂ ਵੀਰੂ ਦਾਰੇ ਦਾ ਮੁੰਡਾ ਹੀ ਹੈ ਵੀਰੂ, ਚਾਰ ਨੰਬਰ ਗਲੀ 'ਚ ਰਹਿੰਦਾ ਏ ਇੰਦਰਾ ਕਲੋਨੀ।
ਦਾਰੇ ਦਾ।
ਇਹਨੇ ਬਹੁਤ ਮਹੱਲੇ ਨੂੰ ਵੀ ਤੰਗ ਕੀਤਾ ਇੰਦਰਾ ਕਲੋਨੀ 'ਚ ਬਹੁਤ ਜ਼ਿਆਦਾ, ਹਟਦਾ ਹੀ ਨਹੀਂ ਹੈਗੇ।
ਇਹਨੂੰ ਕੁਛ ਕਰੋ, ਇਨਸਾਫ ਚਾਹੀਦਾ ਸਾਨੂੰ ਵੀ।
ਤੇ ਹੁਣ ਗੋਲੀ ਕਿਹਦੇ ਲੱਗੀ ਹੈ ਜੀ?
ਮੇਰੇ ਜੇਠ ਤੇ ਲੱਗੀ, ਵੱਡੇ ਦੇ।
ਤੇ ਹੋਰ ਕਿੰਨੇ ਜਣੇ ਦੇ ਲੱਗੀ ਹੈ?
ਇੱਕ ਜਣੇ ਦੇ ਹੋਰ ਲੱਗੀ, ਬੰਟੀ ਭਾ ਦੇ, ਉਹਨਾਂ ਦੇ ਇੱਥੇ ਵੱਜੀ ਕੰਨ ਤੇ।
ਹੁਣ ਕੀ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਕੋਲ?
ਸਾਨੂੰ ਇਨਸਾਫ ਚਾਹੀਦਾ ਪੂਰਾ ਪੂਰਾ। ਇਹਨਾਂ ਨੂੰ ਫੜੋ, ਕਿੱਥੇ ਗਏ ਸਾਰੇ? ਭੱਜ ਗਏ ਨਾਲ ਹੀ ਦੋਸ਼ੀ। ਕਾਰਵਾਈ ਕੀਤੀ ਜਾਵੇ ਪੂਰੀ ਤਰ੍ਹਾਂ। ਇਹ ਹਰ ਵਾਰੀ ਫੜਿਆ ਜਾਂਦਾ, ਹਰ ਵਾਰੀ ਨਿਕਲ ਜਾਂਦਾ ਬਾਹਰ। ਇਹ ਥੋੜਾ ਗੱਲ ਹੈਗੀ ਪੁਲਿਸ ਦੀ ਫਿਰ। ਅੱਜ ਬੱਚੇ ਹੈਗੇ ਛੋਟੇ ਛੋਟੇ, ਵੇਖੋ ਘਰ ਜੇ ਇਹਨਾਂ ਦੇ ਵੱਜ ਜਾਂਦੀ ਫੇਰ, ਜੇ ਸਾਡੇ ਹੀ ਵੱਜ ਜਾਂਦੀ ਫੇਰ ਕਿਸੇ ਨੂੰ ਲੱਭਣੀ ਮਾਂ ਕਿੱਥੋਂ ਲੱਭਣੀ ਬੱਚਿਆਂ ਨੂੰ ਮੇਰੇ?
ਸਾਨੂੰ ਬੱਚੇ ਕਿੱਥੋਂ ਲੱਭ ਜਾਣੇ ਸੀ?
ਬੱਚੇ ਕਿੱਥੋਂ ਲੱਭ ਜਾਣੇ ਸਾਨੂੰ? ਇਹ ਗਲਤ ਗੱਲ ਹੈਗੀ ਹੈ, ਜਿਹਦੇ ਮਰਜ਼ੀ ਘਰ ਮੂੰਹ ਚੁੱਕ ਕੇ ਗੋਲੀਆਂ ਚਲਾ ਦਿੰਦੇ ਕਲੋਨੀ 'ਚ। ਸਾਨੂੰ ਇਨਸਾਫ ਚਾਹੀਦਾ ਬਸ।
ਮਾਮਲਾ ਜੀ ਜਿਹੜਾ ਗੋਲੀ ਚੱਲੀ ਹੈ ਜੀ, ਔਰ ਕਿਹੜੀ ਜਗ੍ਹਾ ਚੱਲੀ?
ਇਹ ਨਾ ਝਬਾਲ ਰੋਡ ਤੇ ਹੈਗਾ ਸੁਰਿੰਦਰ ਗਾਮੇ ਦਾ ਘਰ।
ਜੀ।
ਇੱਥੇ ਨਾ ਕੋਈ ਇਹਨਾਂ ਦੀ ਅਣਬਣ ਹੋ ਗਈ ਸੰਨੀ ਚਾਵਲ ਇਹਨਾਂ ਨਾਲ, ਚਮਨ ਜਾਣਾ ਵੀਰੂ ਤੇ ਦੂਜਾ ਅਹ, ਕੀ ਨਾਮ ਦੂਜਾ ਗਾ ਇਹ ਲਵ ਲੁਹਾਰਾ।
ਜੀ। ਜੀ।
ਇਹਨਾਂ ਦਾ ਅਣਬਣ ਹੋਈ, ਕੋਈ ਗੋਲੀ ਚੱਲੀ ਇਹਨਾਂ ਦੇ ਤੇ ਚਾਰ ਰੌਂਦ ਜਿਹੜੇ ਚ- ਮੌਕੇ ਤੇ ਬਰਾਮਦ ਹੋਏ ਆ।
ਜੀ। ਜੀ।
ਬਾਕੀ ਵੱਖੀ ਤੇ ਗੋਲੀ ਲੱਗੀ, ਉੱਥੇ ਅਮਨ ਹਸਪਤਾਲ ਦਾਖਲ ਆ।
ਕੀ ਨਾਂ ਸਰ ਜਿਹੜੇ ਵਿਅਕਤੀ ਤੇ ਗੋਲੀ ਲੱਗੀ?
ਉਹਦਾ ਨਾਂ ਸਰਜੀਤ ਸਿੰਘ ਇਹਦੇ 'ਚ ਗਾ- ਸੁਰਿੰਦਰ ਸਿੰਘ ਇਹਦੇ 'ਚ ਗਾਮਾ।
ਸੁਰਿੰਦਰ ਸਿੰਘ।
ਜੀ।
ਹਾਂਜੀ।
ਸਰ, ਕਿੰਨੀਆਂ ਗੋਲੀਆਂ ਲੱਗੀਆਂ ਉਹਦੇ?
ਅੱਜ ਮੌਕੇ ਤੇ ਵੇਖਦੇ ਜਾ ਕੇ ਕੀ ਹਿਸਾਬ ਕਿਤਾਬ ਇੱਥੇ ਆਏ ਸੀ।
ਨਹੀਂ, ਉਹਦੇ ਗੋਲੀਆਂ ਕਿੰਨੀਆਂ ਲੱਗੀਆਂ ਸਰ?
ਇੱਕ ਲੱਗੀ ਲੱਗੀ ਖੱਬੀ ਵੱਖੀ ਕਹਿਣ ਲੱਗੀ।
ਜੀ।
ਬਾਕੀ ਇੱਥੇ ਮੌਕੇ ਤੇ ਜਿਵੇਂ ਜਾ ਕੇ ਹਸਪਤਾਲ ਕੀ ਹਿਸਾਬ ਇਹ ਹੁਣ ਪਤਾ ਲੱਗੂ, ਮੌਕੇ ਤੇ ਪਤਾ ਲੱਗੂ ਜਾ ਕੇ ਕੀ ਕਾਰਨ ਇਹਦਾ ਹੋਇਆ।
ਸਰ, ਕਾਰਨ ਕੀ ਹੈ ਝਗੜੇ ਦਾ?
ਠੀਕ ਹੈ।
ਤੁਹਾਡੇ ਵੱਲੋਂ ਸਰ ਕਾਰਵਾਈ ਕੀਤੀ ਜਾ ਰਹੀ ਹੈ?
ਹਾਂਜੀ, ਘਰ ਵੀ ਹੋਏਗੀ ਜੀ, ਜਾ ਕੇ ਹੁਣ ਸਟੇਟਮੈਂਟ ਲੈ ਕੇ ਘਰ।
ਤੇ ਸਰ, ਕਿੰਨੇ ਬੰਦੇ ਸੀ ਜਿਹੜੇ ਆਏ?
ਇਹ ਤਿੰਨ ਜਣੇ ਆਏ ਸੀ ਤੇ ਨਾਲ ਤਿੰਨ ਤੇ ਬਾਈ ਨੇ ਵੀ ਨਾਂ ਦੱਸਣ ਦੇ ਨਾ, ਤੇ ਬਾਕੀ ਚਾਰ ਤਿੰਨ ਚਾਰ ਹੋਰ ਸੀ ਅਣਪਛਾਤੇ।
ਜੀ। ਠੀਕ ਹੈ।